ਕੁੱਖੋਂ ਜਾਈ ਨੂੰ ਮਾਰਦਿਆਂ ਤੈਨੂੰ ਸ਼ਰਮ ਨਾ ਆਈ? ਇੱਕ ਵਾਰ ਦੁੱਧ ਦੀ ਲਾਜ ਹੀ ਰੱਖ ਲੈਂਦਾ। ਉਸ ਮਾਂ ਦੇ ਉੱਤੇ ਇੱਟਾਂ ਮਾਰਨ ਲੱਗੇ ਇੱਕ ਵਾਰ ਤਾਂ ਸੋਚਦਾ ਇਹ ਕਲਯੁਗੀ ਪੁੱਤ ਕਿ ਇਸੇ ਮਾਂ ਨੇ ਉਸ ਨੂੰ ਜਨਮ ਦਿੱਤਾ ਸੀ, ਉਸੇ ਨੇ ਪਾਲ ਪੋਸ ਕੇ ਵੱਡਾ ਕੀਤਾ। ਪੰਦਰਾਂ ਸੋਲਾਂ ਸਾਲ ਹੋ ਗਏ ਸੀ, ਪਿਓ ਤੱਕ ਦਾ ਸਾਇਆ ਸਿਰ ਤੇ ਨਹੀਂ ਸੀ, ਫਿਰ ਵੀ ਇੱਟਾਂ ਮਾਰ-ਮਾਰ ਕੇ ਆਪਣੀ ਮਾਂ ਦਾ ਕਤਲ ਕਰ ਦਿੱਤਾ। ਮਾਮਲਾ ਫਿਰੋਜ਼ਪੁਰ ਦਾ ਹੈ, ਜਿੱਥੇ ਅੱਜ ਇਸ ਘਟਨਾ ਨੂੰ ਦੱਸਣ ਲੱਗੇ ਅਸੀਂ ਖੁਦ ਹੈਰਾਨ ਹਾਂ, ਕਿਉਂਕਿ ਹਰ ਰੋਜ਼ ਇੱਥੇ ਭਾਵੇਂ ਅਸੀਂ ਨਿਊਜ਼ ਰੂਮ ਦੇ ਵਿੱਚ ਰਹਿੰਦੇ ਹਾਂ, ਸੈਂਕੜੇ ਖਬਰਾਂ ਇਸੇ ਜਗ੍ਹਾ ਤੋਂ ਤੁਹਾਡੇ ਤੱਕ ਪੁੱਜਦੀਆਂ ਕਰਦੇ ਹਾਂ, ਪਰ ਇਸ ਖਬਰ ਨੂੰ ਸੁਣ ਕੇ ਅਸੀਂ ਖੁਦ ਹੈਰਾਨ ਹਾਂ ਕਿ ਆਖਰਕਾਰ ਕੋਈ ਕਿਵੇਂ ਆਪਣੀ ਹੀ ਮਾਂ ਤੇ ਇੰਨਾ ਤਸ਼ੱਦਦ ਕਰ ਸਕਦਾ, ਉਹ ਵੀ ਇਸ ਗੱਲ ਲਈ ਕਿ ਉਸ ਮਾਂ ਨੇ ਘਰ ਦੇ ਵਿੱਚ ਇੱਕ ਇਨਵਰਟਰ ਲਗਾ ਲਿਆ। ਗਰਮੀ ਬਹੁਤ ਜ਼ਿਆਦਾ ਹੈ, ਅਸੀਂ ਸਾਰੇ ਜਾਣਦੇ ਹਾਂ, ਤੇ ਇਸੇ ਦੇ ਚੱਲਦੇ ਘਰ ਦੇ ਵਿੱਚ ਇੱਕ ਅਪਾਹਜ ਭਾਈ ਤੇ ਇੱਕ ਮਾਂ ਉਸੇ ਘਰ ਦੇ ਵਿੱਚ ਰਹਿਣਾ, ਤੇ ਉਹਨਾਂ ਨੇ ਇੱਕ ਇਨਵਰਟਰ ਲਵਾਇਆ। ਇਸ ਤੇ ਇੰਨੀ ਕੁ ਤੈਸ਼ 'ਚ ਆ ਗਿਆ ਕਿ ਆਪਣੀ ਮਾਂ ਦਾ ਇੱਟਾਂ ਮਾਰ-ਮਾਰ ਕੇ ਕਤਲ ਕਰ ਦਿੱਤਾ। ਇਹ ਕਿਹੜੀ ਇਨਸਾਨੀਅਤ ਹੋ ਗਈ ਕਿ ਯਾਦ ਨਹੀਂ ਆਇਆ ਉਸੇ ਮਾਂ ਨੇ ਛੋਟੇ ਹੁੰਦੇ ਨੂੰ ਜਦ ਲਾਈਟ ਵੀ ਨਹੀਂ ਸੀ ਹੁੰਦੀ ਉਦੋਂ ਪੱਖੀਆਂ ਝੱਲ ਝੱਲ ਕੇ ਇਸੇ ਪੁੱਤ ਨੂੰ ਵੱਡਾ ਕੀਤਾ ਸੀ, ਕਿ ਯਾਦ ਨਹੀਂ ਆਇਆ ਉਸੇ ਵੇਲੇ ਜਦ ਛੋਟਾ ਹੁੰਦਾ ਸੀ ਇਸੇ ਮਾਂ ਨੇ ਆਪਣੇ ਜੋ ਰੋਟੀ ਹੁੰਦੀ ਸੀ ਆਪਣੀਆਂ ਬੁਰਕੀਆਂ ਤੋੜ ਤੋੜ ਕੇ ਛੱਡ ਕੇ ਇਸ ਨੂੰ ਦਿੱਤੀ ਸੀ, ਕਿਉਂਕਿ ਘਰ 'ਚ ਕੁਝ ਵੀ ਹੋ ਜਾਵੇ ਇੱਕ ਮਾਂ ਇਹ ਹੁੰਦੀ ਹੈ ਜਿਹੜੀ ਕਹਿੰਦੀ ਹੈ ਕਿ ਚਲੋ ਕੋਈ ਗੱਲ ਨਹੀਂ, ਜੇਕਰ ਰੋਟੀ ਥੁੜ ਵੀ ਗਈ ਤਾਂ ਉਹਨੇ ਕਹਿ ਦੇਣਾ ਕਿ ਮੈਨੂੰ ਭੁੱਖ ਨਹੀਂ। ਪਰ ਇਸੇ ਮਾਮਲੇ ਨੂੰ ਜੇਕਰ ਤੁਹਾਨੂੰ ਦੱਸੀਏ ਨਾ ਤਾਂ ਇੰਨਾ ਪਹਿਲਾਂ ਤਾਂ ਗੁੱਸਾ ਆਉਂਦਾ ਇਸ ਗੱਲ ਨੂੰ ਸੋਚ ਕੇ ਕਿ ਆਖਰਕਾਰ ਕਿਵੇਂ ਇਸਨੇ ਆਪਣੀ ਮਾਂ ਤੇ ਅਟੈਕ ਕੀਤਾ, ਤੇ ਦੂਸਰੇ ਪਾਸੇ ਸ਼ਰਮ ਵੀ ਆਉਂਦੀ ਹੈ ਕਿ ਅੱਜ ਦੇ ਸਮੇਂ ਵੀ ਇਸ ਤਰੀਕੇ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਦਰਅਸਲ ਇਹ ਫਿਰੋਜ਼ਪੁਰ ਦਾ ਮਾਮਲਾ ਹੈ, ਜਿੱਥੇ ਮਮਦੋਟ ਦੇ ਵਿੱਚ ਇਸ ਕਲਯੁਗੀ ਪੁੱਤ ਦੇ ਬਿਨਾਂ ਪੁੱਛੇ ਇਸ ਤੋਂ ਮਾਂ ਤੇ ਛੋਟਾ ਭਾਈ ਘਰ ਦੇ ਵਿੱਚ ਉਹਨਾਂ ਨੇ ਇਨਵਰਟਰ ਲਵਾ ਲਿਆ ਸੀ। ਇਨਵਰਟਰ ਲਾਏ ਨੂੰ ਦੋ ਕੁ ਦਿਨ ਹੋਏ, ਇੱਥੇ ਅਮਰਜੀਤ ਨਾਂ ਦਾ ਇਹ ਬੰਦਾ ਏ, ਇਹਦਾ ਤਿੰਨ ਸਾਲ ਪਹਿਲਾਂ ਤਲਾਕ ਹੋ ਚੁੱਕਿਆ ਸੀ। ਘਰੇ ਜਦ ਗਿਆ ਤਾਂ ਮਾਂ ਦੇ ਨਾਲ ਜਾ ਕੇ ਲੜਨ ਲੱਗ ਗਿਆ, ਕਹਿੰਦਾ ਵੀ ਮੇਰੇ ਤੋਂ ਬਿਨਾਂ ਪੁੱਛੇ ਤੁਸੀਂ ਇਨਵਰਟਰ ਲਵਾਇਆ ਤਾਂ ਲਵਾਇਆ ਕਿਵੇਂ, ਇਹਦੇ ਪੈਸੇ ਕੌਣ ਭਰੂ? ਦਿਹਾੜੀ ਰੱਪਾ ਕਰਕੇ ਹਾਲਾਂਕਿ ਗੁਜ਼ਾਰਾ ਕਰਦਾ। ਫਿਰ ਉਸ ਤੋਂ ਬਾਅਦ ਚ ਮਾਂ ਨੇ ਚਲੋ ਫੇਰ ਵੀ ਰੋਟੀ ਦਿੱਤੀ, ਚਲੋ ਕੋਈ ਨਹੀਂ ਕਿ ਪੁੱਤ ਰੋਟੀ ਖਾ, ਆਰਾਮ ਦੇ ਨਾਲ ਬੈਠ ਕੇ ਗੱਲ ਕਰਦੇ ਆ, ਇਹ ਗੱਲ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਉਦੋਂ ਬਾਅਦ ਵੀ ਆਪਣੀ ਮਾਂ ਨੂੰ ਬੋਲਦਾ ਰਿਹਾ, ਗਾਲੀ ਗਲੋਚ ਕਰਦਾ ਰਿਹਾ, ਤੇ ਫਿਰ ਉਹ ਹੱਦ ਉਦੋਂ ਹੋ ਗਈ ਜਦੋਂ ਮਾਂ ਦੇ ਨਾਲ ਹੱਥੋਂ ਪਾਈ ਤੇ ਆ ਗਿਆ, ਆਪਣੀ ਹੀ ਮਾਂ ਦੀ ਕੁੱਟਮਾਰ ਕਰਨ ਲੱਗਾ। ਮਾਂ ਨੇ ਡਰਦੀ ਨੇ ਕਿ ਕਿਤੇ ਇਹਦਾ ਛੋਟਾ ਭਾਈ ਉੱਥੇ ਬੈਠਾ ਅਪਾਹਜ ਭਾਈ ਹੈ, ਮਾਂ ਏ ਕਿ ਕਿਸੇ ਇਹਨਾਂ ਨੂੰ ਕੁਝ ਕਰ ਨਾ ਦਵੇ, ਕੋਈ ਨੁਕਸਾਨ ਨਾ ਪਹੁੰਚਾ ਦੇ। ਉਹ ਵਿਚਾਰੀ ਮਾਂ ਭੱਜਦੀ ਹੋਈ ਗੁਆਂਢੀਆਂ ਕੋਲ ਗਈ ਕਿ ਉਹਨਾਂ ਨੂੰ ਬੁਲਾ ਕੇ ਲਿਆਵਾਂ, ਮਦਦ ਕਰਨ, ਇਹਨੂੰ ਸਾਂਭਣ, ਜੋ ਕਿ ਆਪਣੇ ਆਪੇ ਤੋਂ ਬਾਹਰ ਹੋਈ ਫਿਰਦਾ, ਐਸਾ ਕਲਯੁਗੀ ਪੁੱਤ। ਪਰ ਉਸ ਨੂੰ ਕੀ ਪਤਾ ਸੀ ਪਿੱਛੇ ਇਹ ਜੋ ਅਮਰਜੀਤ ਸੀ ਇੰਨੀ ਤੈਸ਼ 'ਚ ਆਇਆ ਹੋਇਆ ਸੀ ਇੰਨੇ ਕੁ ਗੁੱਸੇ ਦੇ ਵਿੱਚ ਸੀ, ਇਸਨੇ ਇੱਟ ਚੱਕ ਕੇ ਆਪਣੀ ਮਾਂ ਦੇ ਸਿਰ ਤੇ ਕਈ ਵਾਰ ਕੀਤੇ। ਉਸੇ ਮਾਂ ਨੂੰ ਮਾਰਦਾ ਰਿਹਾ ਜਿਸ ਨੇ ਇਸ ਨੂੰ ਜਨਮ ਦੇ ਕੇ ਦੁਨੀਆ ਦੇ ਵਿੱਚ ਲਿਆਂਦਾ ਸੀ। ਇੱਕ ਵਾਰ ਵੀ ਸ਼ਰਮ ਨਹੀਂ ਆਈ ਇਸ ਵਿਅਕਤੀ ਨੂੰ ਕਿ ਉਹੀ ਮਾਂ ਏ ਜਿਸ ਨੇ ਇਸ ਨੂੰ ਪਾਲ ਪੋਸ ਕੇ ਵੱਡਾ ਕੀਤਾ। ਹਾਲਾਂਕਿ ਪੰਦਰਾਂ ਸੋਲਾਂ ਸਾਲ ਪਹਿਲਾਂ ਦੀ ਗੱਲ ਹੈ ਕਿ ਇਹਨਾਂ ਦੇ ਸਿਰ ਤੋਂ ਹੀ ਪਿਤਾ ਦਾ ਸਾਇਆ ਉੱਠ ਗਿਆ ਸੀ। ਕਿਸ ਨੇ ਪਾਲਿਆ? ਇਹੀ ਮਾਂ ਸੀ ਜਿਸ ਨੇ ਕਿ ਪਿਤਾ ਦੇ ਨਾ ਹੋਣ ਦੇ ਬਾਵਜੂਦ ਵੀ ਕਦੇ ਬੱਚਿਆਂ ਨੂੰ ਕੋਈ ਦਿੱਕਤ ਨਹੀਂ ਸੀ ਆਉਣ ਦਿੱਤੀ। ਖੁਦ ਕੰਮ ਕਰਕੇ ਇਹਨਾਂ ਬੱਚਿਆਂ ਦਾ ਕਿਸੇ ਤਰ੍ਹਾਂ ਗੁਜ਼ਾਰਾ ਕੀਤਾ ਸੀ, ਹੁਣ ਤੱਕ ਇੰਨੇ ਵੱਡੇ ਕੀਤੇ ਸੀ। ਕਿਉਂਕਿ ਤਲਾਕ ਤਿੰਨ ਸਾਲ ਪਹਿਲਾਂ ਜਦ ਹੋਇਆ, ਉਦੋਂ ਤੋਂ ਮਾਂ ਹੀ ਸੀ ਜਿਹੜੀ ਇਹਨੂੰ ਰੋਟੀ ਦੇ ਰਹੀ ਸੀ। ਜਾਂ ਛੋਟਾ ਭਾਈ ਹੈ ਇੱਕ ਘਰ 'ਚ, ਉਹ ਕੰਮ ਨਹੀਂ ਕਰ ਪਾਉਂਦਾ ਕਿਉਂਕਿ ਉਹ ਅਪਾਹਜ ਹੈ, ਇਸ ਦੇ ਲਈ ਕੰਮ ਨਹੀਂ ਕਰ ਸਕਦਾ। ਤਾਂ ਇਕੱਲਾ ਇਹੀ ਬੰਦਾ ਸੀ ਜੋ ਕੰਮ ਕਰਦਾ ਸੀ। ਮੰਨਿਆ ਚਲੋ ਘਰ ਦੇ ਵਿੱਚ ਕਈ ਗੱਲਾਂ ਹੋ ਸਕਦੀਆਂ ਨੇ, ਗੁਜ਼ਾਰਾ ਜੇਕਰ ਨਹੀਂ ਚੱਲਦਾ ਤਾਂ ਉੱਥੇ ਬੈਠ ਕੇ ਗੱਲ ਕੀਤੀ ਜਾ ਸਕਦੀ ਹੈ, ਪਰਿਵਾਰ ਨੂੰ ਸਮਝਾਇਆ ਜਾ ਸਕਦਾ ਹੈ ਕਿ ਚਲੋ ਮੇਰੀ ਜੇਬ ਇਜਾਜ਼ਤ ਨਹੀਂ ਦਿੰਦੀ, ਇਸ ਤਰ੍ਹਾਂ ਨਹੀਂ ਆਪਾਂ ਕਰ ਸਕਦੇ ਜੇਕਰ ਕੋਈ ਐਸੀ ਪੈਸੇ ਦੀ ਦਿੱਕਤ ਹੈ। ਪਰ ਆਪਣੀ ਮਾਂ ਨੂੰ ਮਾਰਨਾ ਕਿੱਥੋਂ ਜਾਇਜ਼ ਕਹਿ ਦਈਏ? ਕਿਉਂਕਿ ਕਿਸੇ ਹੋਰ ਵਿਅਕਤੀ ਦੇ ਉੱਤੇ ਵੀ ਕੋਈ ਹਮਲਾ ਕਰੇ ਤਾਂ ਇਨਸਾਨ ਕਹਿੰਦਾ ਕਿ ਦੂਸਰੇ ਇਨਸਾਨ ਨੂੰ ਕੋਈ ਕੁਝ ਨਾ ਕਹੇ, ਕੋਈ ਕਿਸੇ ਦੇ ਥੱਪੜ ਵੀ ਮਾਰ ਦੇ ਤਾਂ ਉਸ ਨੂੰ ਬਾਅਦ ਦੇ ਵਿੱਚ ਅਫਸੋਸ ਹੁੰਦਾ। ਇੱਥੇ ਇਸ ਵਿਅਕਤੀ ਨੂੰ ਆਪਣੀ ਮਾਂ ਦੇ ਉੱਤੇ ਹਮਲਾ ਕਰਨ ਲੱਗੇ ਵੀ ਭੋਰਾ ਤਰਸ ਨਹੀਂ ਆਇਆ। ਇਸ ਗੱਲ ਦੇ ਉੱਤੇ ਹੁਣ ਜੋ ਵੀ ਖਬਰ ਸੁਣ ਰਿਹਾ ਉਸ ਨੂੰ ਗੁੱਸਾ ਜ਼ਰੂਰ ਆ ਰਿਹਾ। ਨਾਲੋਂ ਨਾਲ ਦੱਸ ਦਈਏ ਕਿ ਇੱਕ ਨਹੀਂ ਕਈ ਵਾਰ ਕੀਤੇ ਨੇ ਇਸਨੇ ਆਪਣੀ ਮਾਂ ਦੇ ਉੱਤੇ। ਇਸ ਸਾਰੀ ਘਟਨਾ ਤੋਂ ਬਾਅਦ ਮਾਂ ਨੂੰ ਜਦ ਹਸਪਤਾਲ ਲੈ ਕੇ ਗਏ, ਉਦ ਤੱਕ ਮ੍ਰਿਤਕ ਐਲਾਨ ਕਰ ਦਿੱਤਾ ਸੀ ਮਾਤਾ ਨੂੰ, ਕੁਝ ਉਦ ਤੱਕ ਸਾਹ ਨਹੀਂ ਬਚੇ ਸੀ। ਛੋਟਾ ਭਾਈ ਹੁਣ ਵੈਣ ਪਾ ਪਾ ਕੇ ਦੱਸਦਾ ਹੈ ਕਿ ਕਿਸ ਤਰੀਕੇ ਦੇ ਨਾਲ ਉਹਦੀ ਅੱਖਾਂ ਸਾਹਮਣੇ ਉਹਦੇ ਇਕਲੌਤਾ ਸਹਾਰਾ ਸੀ, ਕਿਉਂਕਿ ਇੱਕ ਤਾਂ ਪਹਿਲਾਂ ਤੋਂ ਹੀ ਅਪਾਹਜ ਆ, ਦੂਜਾ ਮਾਂ ਹੀ ਸੀ ਉਸ ਦਾ ਜੋ ਰੋਟੀ ਪਾਣੀ ਉਸ ਨੂੰ ਦਿੰਦੀ ਸੀ, ਜੋ ਉਸ ਦੀ ਸਾਰੀ ਪਰਵਾਹ ਕਰਦੀ ਸੀ, ਉਹ ਵੀ ਇਸ ਰਾਖਸ਼ਸ ਪੁੱਤ ਨੇ ਆਪਣੇ ਛੋਟੇ ਭਾਈ ਤੋਂ ਮਾਂ ਦਾ ਸਾਇਆ ਖੋਹ ਲਿਆ ਆਪਣੇ ਸਿਰ ਤੋਂ, ਜੋ ਕਿ ਉਸ ਨੂੰ ਰੋਟੀਆਂ ਪਕਾ ਪਕਾ ਕੇ ਰੋਜ਼ ਦਿੰਦੀ ਸੀ। ਇਸ ਨੂੰ ਸ਼ਰਮ ਨਹੀਂ ਆਈ ਕਿ ਉਹੀ ਮਾਂ ਏ ਜਿਸ ਤੋਂ ਕਿ ਆ ਕੇ ਰੋਜ਼ ਰੋਟੀ ਖਾਂਦਾ ਏ। ਜੇਕਰ ਕੰਮ ਬਾਹਰ ਉਹ ਕਰ ਰਿਹਾ ਤਾਂ ਮਾਂ ਘਰ ਦੇ ਵਿੱਚ ਸਾਰਾ ਘਰ ਵੀ ਸਾਂਭੀ ਬੈਠੀ ਏ ਤੇ ਹੁਣ ਤੱਕ ਉਸੇ ਨੇ ਘਰ ਸਾਂਭਿਆ ਹੋਇਆ ਸੀ। ਇੱਕ ਵਾਰ ਵੀ ਇਸ ਵਿਅਕਤੀ ਨੇ ਨਹੀਂ ਸੋਚਿਆ ਤੇ ਆਪਣੀ ਮਾਂ ਦੇ ਉੱਤੇ ਇਸ ਤਰ੍ਹਾਂ ਹਮਲਾ ਕੀਤਾ ਏ ਕਿ ਹੁਣ ਤਾਂ ਇਨਸਾਨੀਅਤ ਵੀ ਇਸ ਤੇ ਸ਼ਰਮਿੰਦਾ ਏ। ਪੰਜਾਬ ਦੇ ਵਿੱਚ ਐਸੀ ਘਟਨਾ ਸਾਹਮਣੇ ਆਈ ਹੈ। ਮਾਂ ਨੂੰ ਅਸੀਂ ਦਰਜਾ ਰੱਬ ਦਾ ਦਿੰਨੇ ਆ ਕਿ ਰੱਬ ਤੇ ਅਸੀਂ ਹਮਲਾ ਇਸ ਤਰ੍ਹਾਂ ਕਰ ਸਕਦੇ ਹਾਂ ਕਿ ਰੱਬ ਦੇ ਕੋਲੋਂ ਅਸੀਂ ਜਦ ਦੁਆਵਾਂ ਕਰਦੇ ਹਾਂ ਕਿ ਸਾਡੇ ਘਰ ਦੇ ਵਿੱਚ ਪੁੱਤ ਪੈਦਾ ਹੋਏ, ਲੋਕ ਪੁੱਤ ਦੁਆਵਾਂ ਮੰਗ ਮੰਗ ਲੈਂਦੇ ਨੇ, ਐਸੇ ਪੁੱਤ ਦੇ ਲਈ ਕੋਈ ਦੁਆ ਕਰਦਾ? ਇਹ ਸਾਰੇ ਹੁਣ ਸਵਾਲ ਖੜੇ ਹੁੰਦੇ ਨੇ। ਤੇ ਸਭ ਤੋਂ ਜ਼ਰੂਰੀ ਗੱਲ, ਐਸੇ ਵਿਅਕਤੀ ਨੂੰ ਸਜ਼ਾ ਕੀ ਹੋਵੇ? ਕਿਉਂਕਿ ਹੁਣ ਤੱਕ ਤਾਂ ਫਰਾਰ ਹੈ, ਕੁਝ ਨਹੀਂ ਪਤਾ ਅਜੇ ਅਮਰਜੀਤ ਕਿੱਥੇ ਹੈ। ਪੁਲਿਸ ਜ਼ਰੂਰ ਭਾਲ ਕਰ ਰਹੀ ਹੈ ਇਸ ਵਿਅਕਤੀ ਦੀ, ਜੋ ਕਿ ਹੁਣ ਆਪਣੀ ਮਾਂ ਦੇ ਉੱਤੇ ਇਸ ਤਰ੍ਹਾਂ ਕਾਤਲਾਨਾ ਹਮਲਾ ਕਰਨ ਤੋਂ ਬਾਅਦ, ਉਸ ਦੀ ਜਾਨ ਲੈਣ ਤੋਂ ਬਾਅਦ ਚ ਫਰਾਰ ਹੋ ਚੁੱਕਿਆ। ਹਾਲਾਂਕਿ ਸ਼ਰਮ ਆਉਣੀ ਚਾਹੀਦੀ ਹੈ ਐਸੇ ਵਿਅਕਤੀ ਨੂੰ ਜਿਸ ਨੇ ਕਿ ਆਪਣੀ ਹੀ ਮਾਂ ਦੀ ਜਾਨ ਲੈ ਲਈ, ਉਹ ਵੀ ਵਹਿਸ਼ੀਆਨਾ ਤਰੀਕੇ ਦੇ ਨਾਲ ਇੱਟਾਂ ਮਾਰ-ਮਾਰ ਕੇ ਮਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਵਾਰਦਾਤ ਇਵੇਂ ਹੋਈ ਕਿ ਉਹਨੂੰ ਪਹਿਲਾਂ ਮੈਂ ਮੰਜੇ ਤੇ ਬੈਠੇ ਸੀ, ਮਾਤਾ ਦੋਵੇਂ ਨੇ ਇੱਟ ਇਵੇਂ ਮਾਰੀ ਬੈਠੀ ਨੂੰ।
ਕਿੰਨੇ ਇੱਟ ਕਿੰਨੇ ਮਾਰੀ?
ਮੇਰੇ ਭਰਾ ਨੇ, ਛੋਟੇ ਨੇ, ਅਮਰਜੀਤ ਨੇ।
ਤੇ ਫਿਰ ਉਹ ਤੋਂ ਬਾਅਦ ਮਾਤਾ ਤੁਰ ਗਈ, ਆਂਦੀ ਵੀ ਐਵੇਂ ਲੜਾਈ ਤੋਂ ਕੀ ਲੈਣਾ। ਤੇ ਉਹਨੇ ਮਗਰੂ ਚੱਕਦਾ ਵੱਡੀ ਹਰੀ ਇੱਟ ਤੇ ਉਹ ਮਾਤਾ ਨੂੰ ਥੋੜੀ ਤੇਜ਼ ਭੱਜ ਪਈ, ਮਗਰੂ ਰੋਹ ਦੀ ਮਾਰੀ, ਮਾਤਾ ਐਵੇਂ ਮੂੰਹ ਤੇ ਡਿੱਗ।
ਮੁੰਡਾ ਨਸ਼ੇ ਕਰਦਾ ਸੀ?
ਉਹਨੇ ਮਤਲਬ ਕਰਦਾ ਹੋਈ ਨਸ਼ੇ ਚ ਕੋਈ ਨਹੀਂ ਹੈਗਾ ਸੀ ਜਦੋਂ ਵੀ ਮਾਰਿਆ।
ਉਵੇਂ ਨਸ਼ੇ ਕਰਦਾ ਸੀ?
ਹਾਂ, ਉਹਨੇ ਮਤਲਬ ਦਾਰੂ ਪੀਂਦਾ ਸੀ, ਮੰਨ ਲਓ ਜੀ ਬਾਅਦ 'ਚ ਦਾਰੂ ਪੀ ਕੇ ਆਇਆ ਉਹ ਤੋਂ ਬਾਅਦ ਮਾਰ।
ਕਿਹੜੇ ਪਿੰਡ ਦਾ ਹੈਗਾ ਮਸਲਾ?
ਪਿੰਡ ਬਸਤੀ ਕਸ਼ਮੀਰ ਸਿੰਘ ਵਾਲੀ, ਮਮਦੋਟ ਠਾੜ।
ਵੀ ਪੁੱਤਰ ਨੇ ਆਪਣੀ ਮਾਂ ਦਾ ਕਤਲ ਕਰਤਾ।
ਹਾਂਜੀ।
ਤੁਹਾਡਾ ਭਰਾ ਹੀ ਸੀ?
ਹਾਂਜੀ, ਛੋਟਾ ਭਰਾ।
अभी डेड बॉडी आई है, क्या नाम है, कैसे उसका मर्डर हुआ?
ਹਾਂਜੀ, ਇੱਕ ਡੈਡੀ ਡੈਡ ਬੋਡੀ ਆਈ ਹੈ ਆਪਣੇ ਕੋਲ ਫੀਮੇਲ ਦੀ, sixty eight years old female ਹੈ। ਨਾਮ ਉਹਦਾ ਪਿਆਰੋ ਬਾਈ ਦੱਸਿਆ, ਵਾਈਫ ਆਫ ਦਰਸ਼ਨ ਸਿੰਘ। ਉਹਦਾ ਪੋਸਟਮਾਰਟਮ ਐਗਜ਼ਾਮੀਨੇਸ਼ਨ ਲਈ ਆਈ ਹੈ।
तो मैम, क्या कारण क्या बताया इन्होंने, कैसे उसकी अ, जो
ਹਾਂਜੀ, ਐਜ਼ ਪਰ ਪੁਲਿਸ ਪੇਪਰਸ ਵੀ ਉਹਦੇ ਹਮਲਾ ਹੋਇਆ। ਹਾਂਜੀ।
हमला किसने किया, कुछ पता?
ਹਮਲਾ ਨਹੀਂ, ਇਹਦੇ ਬਾਰੇ ਆਪਾਂ ਨੂੰ ਕੋਈ ਜਾਣਕਾਰੀ ਨਹੀਂ ਹੈ।
तो अभी पोस्टमार्टम हो गया मैम?
ਪੋਸਟਮਾਰਟਮ, ਹਾਂਜੀ, ਇਹਦੇ ਵਾਸਤੇ ਨਾ ਫੋਰੈਂਸਿਕ ਐਕਸਪਰਟ ਦੀ ਜ਼ਰੂਰਤ ਹੁੰਦੀ ਹੈ, ਮਰਡਰ ਦੀ ਹਿਸਟਰੀ ਦੇ ਰਹੇ ਹੈ ਤੇ ਉਹ ਆਪਣੇ ਕੋਲ ਹੁੰਦਾ ਨਹੀਂ ਹੈ, ਉਹ ਫਰੀਦਕੋਟ ਹੁੰਦੇ ਹੈ, ਤਾਂ ਕਰਕੇ ਉੱਥੇ ਹੋਏਗਾ ਪੋਸਟਮਾਰਟਮ।
ਇਹ ਜਿਹੜੀ ਇੱਕ ਪੁੱਤਰ ਨੇ ਆਪਣੀ ਮਾਂ ਦਾ ਕਤਲ ਕੀਤਾ, ਕੀ ਮਾਮਲਾ ਸਾਰਾ ਸੀ?
ਇਹ ਸਰ ਮਾਮਲਾ ਹੈਗਾ ਜੀ, ਢਾਣੀ ਕਸ਼ਮੀਰ ਸਿੰਘ ਵਾਲੀ ਸਾਡੇ ਮਮਦੋਟ ਥਾਣੇ 'ਚ ਪੈਂਦੀ ਹੈ ਜੀ। ਰਾਤ ਸਰ ਸਾਨੂੰ ਇਤਲਾਹ ਆਈ ਸੀ ਵੀ ਉਹਦੇ ਬੇਟੇ ਨੇ ਮਤਲਬ ਇਹਨੂੰ ਲੇਡੀ ਡੈਥ ਹੋ ਗਈ, ਮਤਲਬ ਮਾਰਤਾ। ਉਹ ਮੁਕੱਦਮਾ ਨੰਬਰ ਪੈਂਤੀ ਅਸੀਂ ਦਰਜ ਕਰਕੇ ਤਿੰਨ ਸੌ ਦੋ ਦਾ ਦਰਜ ਕੀਤਾ ਜੀ ਉਹਦੇ ਬੇਟੇ ਦੇ ਖਿਲਾਫ, ਤੇ ਤਫਤੀਸ਼ ਕਰ ਰਹੇ ਹਾਂ ਤੇ ਲਾਸ਼ ਦਾ ਇੱਥੇ ਪੋਸਟਮਾਰਟਮ ਕਰਾਉਣ ਵਾਸਤੇ ਆਏ ਸੀ, ਪਰ ਇਹਨਾਂ ਨੇ ਕਹਿੰਦੇ ਇੱਥੇ ਫੋਰੈਂਸਿਕ ਮਾਹਰ ਹੈ ਨਹੀਂ ਸਾਨੂੰ, ਤੇ ਅੱਗੇ ਮੈਡੀਕਲ ਕਾਲਜ ਵਾਸਤੇ ਰੈਫਰ ਕਰ ਰਹੇ ਜੀ, ਤੇ ਉੱਥੇ ਲੈ ਕੇ ਜਾ ਰਹੇ ਹਾਂ ਫਰੀਦਕੋਟ।
ਸਰ ਸਰ ਇਹ ਜਿਹੜਾ ਅ, ਮੁੰਡੇ ਨੇ ਕੋਈ ਨਸ਼ਾ ਕੀਤਾ ਹੈ ਸੀ ਜਦੋਂ ਸਿਰ ਤੇ ਇੱਟ ਮਾਰੀ ਹੈ, ਦੱਸਿਆ ਜਾ ਰਿਹਾ?
ਨਸ਼ਾ ਨਹੀਂ ਜੀ, ਮਿਹਨਤ ਮਜ਼ਦੂਰੀ ਕਰਕੇ ਕਹਿੰਦੇ ਘਰੋਂ ਆਇਆ ਸੀ ਤੇ ਆਇਆ ਕਿਤੇ ਇਹਨਾਂ ਨੇ ਇਨਵਰਟਰ ਲਿਆ ਸੀ ਇੱਕ ਦੋ ਦਿਨ ਪਹਿਲਾਂ ਜੀ, ਤੇ ਇਹ ਘਰ ਦਾ ਮੁਖੀ ਸੀ ਤੇ ਇਹਦਾ ਭਰਾ ਦੂਜਾ ਅੰਗਹੀਣ ਸੀ ਤੇ ਮਾਂ ਘਰੇ ਸੀ ਜੀ। ਤੇ ਉਹ ਕਿਤੇ ਇਸੇ ਗੱਲ ਤੋਂ ਗੁੱਸੇ ਹੋ ਗਿਆ, ਉਹਦਾ ਮੁਖੀ ਮੈਂ ਤੇ ਤੁਸੀਂ ਇਨਵਰਟਰ ਕਿਵੇਂ ਲੈ ਲਿਆ। ਬਸ ਇਸੇ ਗੱਲ ਤੋਂ ਕਿਤੇ ਉਹਨਾਂ ਨਾਲ ਝਗੜ ਪਿਆ। ਜਦੋਂ ਉਹਨਾਂ ਹੱਥੋਂ ਪਾਈ, ਉਹ ਮਾਂ ਵਿਚਾਰੀ ਬਾਹਰ ਥੋੜ੍ਹਾ ਭੱਜੀ ਵੀ ਗੁਆਂਢੀਆਂ ਦੇ ਘਰੇ ਵੜ ਜਾਂ ਕਿਤੇ, ਸਾਢੇ ਕੁ ਨੌ ਦਾ ਟਾਈਮ ਸੀ।
ਹਾਂ।
ਇਹਨੇ ਇੱਟ ਚਲਾਵੀਂ ਚੁੱਕ ਕੇ ਮਾਰੀ ਜੀ, ਉਹਦੇ ਵਿਚਾਰੇ ਸਿਰ ਤੇ ਵੱਜੀ ਸੀ, ਇਸ ਕਰਕੇ ਉਸੇ ਯਕਦਮ ਹੀ ਉਹਦੀ ਮੌਤ ਹੋ ਗਈ।
ਸਰ, ਦੂਜੀ ਗੱਲ ਇਹਨਾਂ ਨੇ ਕਹੀ ਹੈ ਕਿ ਇਹ ਬੇਸਹਾਰਾ ਨੇ, ਘਰ ਦੇ ਵਿੱਚ ਮਤਲਬ ਹਾਲਾਤ ਐਜੇ ਨਹੀਂ ਨੇ ਕਿ ਅਸੀਂ ਪੋਸਟਮਾਰਟਮ ਕਰਾ ਲਈ ਫਰੀਦਕੋਟ ਲੈ ਜਾਈਏ, ਤਾਂ ਇਹ ਵੀ ਇੱਕ ਮੰਗ ਕਰ ਰਹੇ ਕਿਸੇ ਦੀ ਕਿ ਸਾਨੂੰ ਲਾਸ਼ ਨੂੰ ਲਿਜਾਇਆ ਜਾਵੇ।
ਇਹ ਤਾਂ ਵਿਚਾਰੇ ਸਰ ਕਹਿ ਰਹੇ ਆ, ਪਰ ਇਹ ਤਾਂ ਵੇਖੋ ਜੀ ਲੀਗਲ ਪ੍ਰਕਿਰਿਆ ਹੈ। ਇੱਥੇ ਫੋਰੈਂਸਿਕ ਸਾਇੰਸ ਦਾ ਮਾਹਰ ਹੈ ਨਹੀਂ ਡਾਕਟਰ ਕੋਈ ਵੀ ਜੀ, ਕੋਰਟਾਂ ਇਹਨਾਂ ਦੀ ਰਿਪੋਰਟ ਨਹੀਂ ਬਣਦੀਆਂ ਜੀ, ਇਸ ਕਰਕੇ ਉੱਥੇ ਮਾਹਰ ਹੈਗੇ ਆ ਜੀ, ਅਸੀਂ ਉੱਥੇ ਰੈਫਰ ਕੀਤਾ ਨਾ ਜੀ ਫਰੀਦਕੋਟ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਏਸੀ ਭੁਪਿੰਦਰ ਸਿੰਘ।